ਜਿਹਨੂੰ ਰੱਬ ਨੇ ਰਾਜ ਦੇਣਾ ਨਾ, ਪੁੱਠੇ ਲਟਕ ਕੇ ਵੀ ਨਿੰਦਿਆ ਕਰਦੇ ਰਹੋ, ਉਹਨੂੰ ਦੇਣਾ ਹੀ ਦੇਣਾ। ਆਪਾਂ ਘਰ ਇੱਥੇ ਬੈਠੇ ਭਾਵੇਂ ਤਪੀ ਜੇ, ਹਾਂ, ਉਹ ਹੋ ਗਿਆ, ਉਹ ਹੋ ਗਿਆ। ਹੁਣ ਇਹ ਸ਼ਬਦ ਨੂੰ ਚੇਤੇ ਰੱਖ ਕੇ ਚੱਲਿਓ, ਸਪਿਰਚੁਅਲ ਬੰਦਾ ਉਦਮ ਕਰਦਾ ਹੈ, ਸਪਿਰਚੁਅਲ ਬੰਦਾ ਸੰਘਰਸ਼ ਕਰਦਾ ਹੈ, ਪਰ ਰੱਬ ਦੀ ਕੀਤੀ ਤੇ ਤਰਕ ਨਹੀਂ ਕਰਦਾ। ਦੇਣਾ ਉਹ ਦੇਗਾ। ਉਹਦੇ ਭਾਣੇ 'ਚ ਤਖਤ ਹੈ, ਉਹਦੇ ਭਾਣੇ 'ਚ ਵਡਿਆਈਆਂ ਨੇ ਜੀ। ਤੇਰੇ ਭਾਣੇ ਵਿੱਚ ਜਿੱਥੇ ਮਾਰੂਥਲ ਹੈ, ਤੁਸੀਂ ਚਾਹੋ ਤੇ ਮਾਰੂਥਲ ਦੇ ਸਿਰ ਦੇ ਉੱਤੇ ਦਰਿਆਵਾਂ ਨੂੰ ਪੈਦਾ ਕਰ ਦੇਵੇ। ਫਿਰ ਅਰਜ਼ ਹੈ, ਭਾਣੈ ਥਲ ਸਿਰ ਸਰ ਵਹੈ, ਜਿਹੜੇ ਤਪੇ ਨੇ, ਖੁਸ਼ਕ ਨੇ, ਤੁਹਾਡਾ ਭਾਣਾ ਵਰਤੇ, ਉਹਨਾਂ ਮਾਰੂਥਲਾਂ ਦੇ ਸਿਰ ਤੇ ਪਾਣੀ ਦੇ ਪ੍ਰਵਾਹ ਚਲਾ ਦੇ। ਇਹਦਾ ਭਾਵ ਅਰਥ ਹੈ, ਜਿਹੜੇ ਸਾਰੀ ਜ਼ਿੰਦਗੀ ਅੰਦਰੋਂ ਵਿਕਾਰਾਂ 'ਚ ਸੁੱਕੇ ਪਏ ਨੇ, ਜੇ ਤੇਰੀ ਖੇਡ ਵਾਪਰੇ ਤੇ ਉੱਤੇ ਬੰਦਗੀ ਦੇ ਦਰਿਆ ਚਲਾ ਦੇਣਾ।